ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕੀਤਿਆਂ ਦੂਰ ਜਾਂਦੀ ਹੈ ਦੇ ਪ੍ਰੋਗਰਾਮ ਦੇ ਵਿੱਚ ਅੱਜ ਥੋੜ੍ਹੀ ਜਿਹੀ ਆਪਾਂ ਇੱਕ ਅੱਜ ਦੇ ਦਿਨਾਂ ਦੇ ਵਿੱਚ ਜਿੱਦਾਂ ਹੁਣ ਅਸੀਂ ਪ੍ਰੋਗਰਾਮ ਕੀਤਾ ਸੀ ਦੁਸਹਿਰੇ ਦੇ ਬਾਰੇ, ਸੋ ਉਸੇ ਤਰ੍ਹਾਂ ਦਾ ਅਸੀਂ ਇੱਕ ਹੁਣ ਪ੍ਰੋਗਰਾਮ ਕਰਨ ਜਾ ਰਹੇ ਹਾਂ। ਇਸੇ ਦੇ ਵਿੱਚ ਹੀ ਅਸੀਂ ਤੁਹਾਡੇ ਨਾਲ ਵੱਖ-ਵੱਖ ਕਿਸਮ ਦੇ ਅਸੀਂ ਪ੍ਰੋਗਰਾਮ ਲੈ ਕੇ ਆਉਂਦੇ ਹਾਂ। ਕਦੇ ਕੋਈ ਇੱਥੋਂ ਦੀ Politics ਬਾਰੇ, ਕਦੋਂ ਕੋਈ ਇੱਥੋਂ ਜਿਹੜੇ ਹਾਲਾਤ ਚੱਲ ਰਹੇ ਉਹਦੇ ਬਾਰੇ, ਕਦੇ ਇੰਡੀਆ ਦੇ ਹਾਲਾਤ ਬਾਰੇ। ਸੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਦੁਸਹਿਰਾ ਕਿਉਂ ਮਨਾਇਆ ਜਾਂਦਾ ਹੈ। ਇਹ ਆਲਰੇਡੀ ਅਸੀਂ ਪ੍ਰੋਗਰਾਮ ਕੀਤਾ ਸੀ, ਤੁਸੀਂ ਉਸ ਵਿੱਚ ਦੇਖ ਸਕਦੇ ਹੋ। ਅੱਜ ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ Ravan. Ravan ਕੌਣ ਸੀ? ਜਿਹੜਾ Ravan ਨੂੰ ਹਰ ਸਾਲ ਦੁਨੀਆ ਦਾ ਕੋਈ ਵੀ ਇੱਦਾਂ ਦਾ ਮੈਂ ਅਜੇ ਤੱਕ ਨਹੀਂ ਦੇਖਿਆ ਬੰਦਾ ਜਿਸ ਦਾ ਹਰ ਸਾਲ ਪੁਤਲਾ ਸਾੜਿਆ ਜਾਂਦਾ ਹੋਵੇ। ਹਰ ਸਾਲ ਹੀ ਪੁਤਲਾ ਸਾੜਿਆ ਜਾਂਦਾ, ਇੱਕ ਸਾਲ ਨਹੀਂ, 2 ਸਾਲ ਨਹੀਂ, 3 ਸਾਲ ਨਹੀਂ, 5 ਸਾਲ ਨਹੀਂ, 10 ਸਾਲ ਨਹੀਂ, ਪਰ ਹਰ ਸਾਲ ਅਸੀਂ ਜਦੋਂ ਦਾ ਦੇਖਦੇ ਹਾਂ ਅੱਜ ਤੱਕ Ravan ਦਾ ਪੁਤਲਾ ਸਾੜਿਆ ਜਾਂਦਾ ਹੈ। ਆਖਰ Ravan ਹੈ ਕੌਣ ਸੀ? ਸਾਨੂੰ ਇੰਨਾ ਪਤਾ ਕਿ ਦੁਸਹਿਰੇ ਵਾਲੇ ਦਿਨ ਜਿਹੜਾ ਮਨਾਉਂਦੇ ਹਨ, ਉਸ ਦਿਨ Ravan ਦਾ ਜਿਹੜਾ ਅੰਤ ਸ੍ਰੀ ਰਾਮਚੰਦਰ ਜੀ ਵੱਲੋਂ ਕੀਤਾ ਗਿਆ ਸੀ, ਕਿਉਂਕਿ ਉਹਨਾਂ ਨੇ ਸੀਤਾ ਜੀ ਨੂੰ ਚੁੱਕ ਕੇ ਲੈ ਗਏ ਸਨ, ਹਰਨ ਕੀਤਾ ਸੀ। ਅਤੇ ਇਸ ਤੋਂ ਪਹਿਲਾਂ ਲక్ష్ਮਣ ਜੀ ਨੇ ਸਰੂਪਨਖਾ ਦਾ ਜਿਹੜਾ ਨੱਕ ਵੱਢਿਆ ਸੀ Ravan ਦੀ ਭੈਣ ਦਾ, ਤਾਂ ਉਸ ਦੇ ਹੀ ਗੁੱਸੇ ਦੇ ਵਿੱਚ ਉਹਨਾਂ ਨੇ ਸੀਤਾ ਜੀ ਨੂੰ ਹਰਨ ਕੀਤਾ ਸੀ। ਪਰ Ravan ਜਿਹੜਾ ਇੱਕ ਜਿੱਦਾਂ Ravan ਵੀ ਸ਼ਿਵ ਜੀ ਦਾ ਭਗਤ ਸੀ ਅਤੇ ਸ਼੍ਰੀ ਰਾਮਚੰਦਰ ਜੀ ਵੀ ਸ਼ਿਵ ਜੀ ਦੇ ਭਗਤ ਸਨ। ਦੋਨੇ ਹੀ ਸ਼ਿਵ ਜੀ ਦੇ ਬੜੇ ਵੱਡੇ ਭਗਤ ਹੋਏ ਹਨ। ਉਹ ਭਗਤ ਇੱਦਾਂ ਦਾ ਸੀ ਕਿ ਕਹਿੰਦੇ ਕਿ ਉਸ ਨੂੰ ਬਹੁਤ ਜ਼ਿਆਦਾ ਇੱਕ ਵੱਡਾ ਗਿਆਨ ਸੀ। Ravan ਚਾਰ ਵੈਦ ਦੇ ਪਾਠੀ ਅਤੇ ਉਹਨਾਂ ਦੇ ਗਿਆਤਾ ਵੀ ਸਨ ਜਿਹੜੇ Ravan ਸਨ। ਸੋ ਉਹ ਜਿਹੜੇ Ravan ਦੀ ਜਿਹੜੀ ਹਿਸਟਰੀ ਦੱਸਦੇ ਹਨ ਕਿ Ravan ਜੀ ਸ਼ਿਵ ਜੀ ਦੀ ਭਗਤੀ, ਉਹਨਾਂ ਨੇ ਇੰਨੀ ਭਗਤੀ ਕੀਤੀ ਸੀ, ਇੰਨੀ ਭਗਤੀ ਕੀਤੀ, ਜਿਹੜਾ ਇਹਨਾਂ ਨੂੰ 10 ਸਿਰ ਕਹਿੰਦੇ ਹਨ ਨਾ, ਕੋਈ 10 ਸਿਰ ਨਹੀਂ ਹੁੰਦੇ। ਕਹਿੰਦੇ ਉਹਨਾਂ ਦਾ ਜਿਹੜਾ ਬ੍ਰੇਨ ਸੀ, ਉਹਨਾਂ ਦਾ ਜਿਹੜਾ ਦਿਮਾਗ ਸੀ, ਇੱਕ 10 ਦਿਮਾਗ, 10 ਬੰਦਿਆਂ ਦਾ ਦਿਮਾਗ ਇਕੱਠਿਆਂ ਦਾ ਕੰਮ ਕਰੇ ਤੇ ਉਹਨਾਂ ਦਾ ਇਕੱਲਿਆਂ ਦਾ ਸੀ। ਇੱਕ ਬਹੁਤ ਹੀ ਹਾਜ਼ਰ ਜਵਾਬ ਅਤੇ ਦਿਮਾਗੀ ਸਨ ਅਤੇ ਭਗਤੀ ਵੀ ਬੜੀ ਕੀਤੀ ਸੀ ਉਹਨਾਂ ਨੇ। ਕਹਿੰਦੇ ਇੰਨੀ ਭਗਤੀ ਕੀਤੀ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਮੈਂ ਚਾਰ ਵੇਦਾਂ ਦੀ ਵੀ ਗਿਆਨ ਹੈ ਮੈਨੂੰ, ਸਭ ਕੁਛ ਹੈ, ਪਰ ਜੇ ਫਿਰ ਵੀ ਜੇ ਮੈਨੂੰ ਸ਼ਿਵ ਜੀ ਮਹਾਰਾਜ ਜੀ, ਜੇ ਤੁਸੀਂ ਮੈਨੂੰ ਦਰਸ਼ਨ ਨਹੀਂ ਦੇਣੇ ਤਾਂ ਇਹ ਜਿਹੜਾ ਮੇਰਾ ਸਿਰ ਹੈ, ਇਹ ਮੇਰਾ ਸਿਰ ਕਿਸੇ ਕੰਮ ਦਾ ਨਹੀਂ ਹੈ, ਇਹ ਮੇਰਾ ਸਿਰ ਵੀ ਤੁਸੀਂ ਕਹਿੰਦੇ ਰੱਖ ਲਓ। ਕਹਿੰਦੇ ਉਹਨਾਂ ਨੇ ਆਪਣਾ ਸੀਸ ਕੱਟ ਕੇ ਕਹਿੰਦੇ ਸ਼ਿਵ ਜੀ ਜੀ ਦੇ ਅੱਗੇ ਰੱਖ ਦਿੱਤਾ ਸੀ ਵੀ ਜੇ ਤੁਸੀਂ ਮੇਰੇ ਸਿਰ ਤੇ ਉੱਤੇ ਤੁਹਾਡਾ ਹੱਥ ਨਹੀਂ ਤੇ ਤਾਂ ਇਸ ਮੈਂ ਸੀਸ ਨੂੰ ਵੀ, ਇਸ ਮੈਂ ਸਿਰ ਨੂੰ ਵੀ ਕੀ ਕਰਨਾ ਹੈ।
ਮੈਂ ਜਿਹੜੀਆਂ ਹੁਣ ਤੁਹਾਨੂੰ ਲਾਈਨਾਂ ਸੁਣਾਉਣ ਜਾ ਰਿਹਾ ਹਾਂ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਇੱਕ ਪਹਿਲੂ ਦੀ ਜਿਹੜੀ ਉਪਮਾ ਕੀਤੀ ਗਈ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੌ ਬੋਲੇ ਮਹੱਲਾ ਪੰਜਵਾਂ, ਚੌ ਬੋਲੇ ਮਹੱਲਾ ਪੰਜਵਾਂ। ਸੰਮਨ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ ਸਾਟ, Ravan ਹੋਏ ਸੁਰੰਕ ਨੇ ਜਿਨ ਸਿਰ ਦੀਨੇ ਕਾਟ। ਉਹ ਕਹਿੰਦੇ ਹਨ ਕਿ ਜੇ ਪਰਮਾਤਮਾ ਰੱਬ ਜਿਹੜਾ ਹੈ, ਜੇ ਪੈਸਿਆਂ ਦੇ ਨਾਲ, ਦਮੜੀਆਂ ਦੇ ਨਾਲ ਇੱਦਾਂ ਕਿਤੇ ਮਿਲ ਜਾਂਦਾ ਹੋਵੇ, ਤਾਂ ਜਿਹੜਾ ਇੱਕ Ravan ਸੀ ਉਹ ਕੋਈ ਭਿਖਾਰੀ ਨਹੀਂ ਸੀ, ਉਸ ਦੇ ਕੋਲ ਕੋਈ ਪੈਸੇ ਦੀ ਕਮੀ ਨਹੀਂ ਸੀ, ਉਸ ਦੇ ਕੋਲ ਕੋਈ ਸੋਨੇ ਦੀ ਕਮੀ ਨਹੀਂ ਸੀ। ਸੋਨੇ ਦੀ ਲੰਕਾ ਕਿਹਾ ਜਾਂਦਾ ਹੈ, ਉਸ ਕੋਲ ਕੋਈ ਕਿਸੇ ਕਿਸਮ ਦੀ ਕਮੀ ਨਹੀਂ ਸੀ। ਉਸ ਸਮੇਂ ਦਾ ਇੱਕ ਬਹੁਤ ਹੀ ਵੱਡਾ ਬਹਾਦਰ ਰਾਜਾ ਸੀ ਅਤੇ ਪੂਰਾ ਵਿਦਵਾਨ ਸੀ, ਵਿਦਵਾਨ ਰਾਜਾ ਸੀ। ਸੋ ਉਸ ਨੇ ਵੀ ਬੜੀ ਵੱਡੀ ਜਿਹੜੀ ਭਗਤੀ ਕਰਕੇ ਤੇ ਇੰਨਾ ਕੁਛ ਜਿਹੜਾ ਉਸ ਨੇ ਪਰਮਾਤਮਾ ਦੇ ਕੋਲੋਂ ਪਾਇਆ ਸੀ। ਉਹਨੇ ਵਿਦਵਾਨ ਜਿਹੜਾ ਬਣਿਆ ਉਹ ਭਗਤੀ ਦੇ ਸਿਰ ਤੇ ਬਣਿਆ ਅਤੇ ਉਹਨੇ ਇਸੇ ਕਰਕੇ ਉਹਨੇ ਸ਼ਿਵ ਜੀ ਜੀ ਦੇ ਅੱਗੇ ਉਹਨਾਂ ਨੇ ਇਹ ਇੱਕ ਸ਼ਰਤ ਰੱਖੀ ਸੀ। ਇਹ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਤੁਹਾਡਾ ਜਿਹੜਾ ਹੱਥ ਹੈ ਮੇਰੇ ਸਿਰ ਦੇ ਉੱਤੇ ਚਾਹੀਦਾ ਹੈ, ਤੇ ਨਹੀਂ ਤੇ ਮੈਨੂੰ ਇੱਥੇ ਦੁਨੀਆ ਦੇ ਵਿੱਚ ਜਿਉਣ ਦੀ ਕੋਈ ਲੋੜ ਨਹੀਂ। ਕਿਉਂਕਿ ਇਹ ਗੱਲ ਆਪਾਂ ਜਿਹੜੀ ਹੁਣ ਦੁਸਹਿਰੇ ਦੀ ਵੀ ਆਪਾਂ ਜੇ ਗੱਲ ਕਰਦੇ ਹਾਂ, ਤਾਂ ਜਿਹੜਾ Ravan ਸੀ, ਜਦੋਂ Ravan ਨੂੰ ਐਂਡ ਦੇ ਉੱਤੇ ਆ ਕੇ ਉਹਨਾਂ ਦੇ ਵੱਲੋਂ ਮਾਰ ਦਿੱਤਾ ਜਾਂਦੇ ਹਨ, ਕਿਉਂਕਿ ਕਹਿੰਦੇ ਹਨ ਕਿ ਉਹਨਾਂ ਸਮਿਆਂ ਦੀ ਹੀ ਇੱਕ ਕਹਾਵਤ ਬਣੀ ਹੈ, ਘਰ ਦਾ ਭੇਤੀ ਲੰਕਾ ਢਾਏ। ਜਿਹੜਾ Ravan ਦਾ ਭਰਾ ਸੀ ਵਿਭੀਸ਼ਣ ਸੀ, ਉਸ ਦੀ Ravan ਨਾਲ ਝਗੜਾ ਹੁੰਦਾ, ਉਹ ਫਿਰ ਸਾਰੇ ਦੇ ਸਾਰੇ ਭੇਤ ਆ ਕੇ ਸ਼੍ਰੀ ਰਾਮਚੰਦਰ ਜੀ ਉਹਨਾਂ ਨੂੰ ਦੱਸਦਾ, ਜਦੋਂ ਇਹ ਸਾਰੇ ਰਲ ਕੇ ਅਟੈਕ ਕਰਦੇ ਨੇ। ਪਰ ਅਖੀਰ ਦੇ ਉੱਤੇ ਜਦੋਂ ਉਹਨਾਂ ਦਾ ਅੰਤਮ ਸਮਾਂ ਆਉਂਦਾ ਹੈ, ਜਦੋਂ ਉਹ ਰਾਮਚੰਦਰ ਜੀ ਦੇ ਤੀਰ ਦੇ ਨਾਲ ਉਹਨਾਂ ਦੀ ਮੌਤ ਹੁੰਦੀ ਹੈ, ਤਾਂ ਉਸ ਤੋਂ ਬਾਅਦ ਵੀ ਜਦੋਂ ਉਹਨਾਂ ਦਾ ਲਾਸਟ ਜਿਹੜਾ ਉੱਥੇ ਸੰਸਕਾਰ ਵੀ ਕੀਤਾ ਜਾਂਦਾ ਜੋ, ਤੇ ਉਸ ਸਮੇਂ ਵੀ ਰਾਮਚੰਦਰ ਜੀ ਉਹਨਾਂ ਨੇ ਪਰਕਰਮਾ ਕਰਕੇ ਦਿਖਾਇਆ ਜਾਂਦਾ ਕਿ ਉਸ ਦੀ ਪਰਕਰਮਾ ਕਰਕੇ ਫੇਰ ਹੀ ਉਸ ਨੂੰ ਅਗਨ ਭੇਟ ਕੀਤਾ ਗਿਆ ਸੀ। ਦੂਸਰੇ ਪਾਸੇ ਉਹ ਏਡੇ ਵੱਡੇ ਜੇ ਵਿਦਵਾਨ ਨਾ ਹੁੰਦੇ, ਜੇ ਏਡੇ ਵੱਡੇ ਵਿਦਵਾਨ ਰੱਬ ਨੂੰ ਪਹੁੰਚੇ ਨਾ ਹੁੰਦੇ, ਤਾਂ ਸ਼੍ਰੀ ਰਾਮਚੰਦਰ ਜੀ ਲక్ష్ਮਣ ਨੂੰ, ਆਪਣੇ ਭਰਾ ਨੂੰ ਇੰਨੀ ਗੱਲ ਕਿਉਂ ਕਹਿੰਦੇ ਕਿ ਇੱਕ ਦੁਨੀਆ ਤੋਂ ਬਹੁਤ ਹੀ ਗਿਆਨ ਵਾਲਾ ਆਦਮੀ, ਇੱਕ ਬਹੁਤ ਵੱਡਾ ਵਿਦਵਾਨ ਇਸ ਦੁਨੀਆ ਨੂੰ ਛੱਡ ਕੇ ਜਾ ਰਿਹਾ ਹੈ, ਜਾਂ ਇਹਦੇ ਕੋਲੋਂ ਜਾਂਦਿਆਂ ਜਾਂਦਿਆਂ ਕੋਈ ਬਚਨ ਬਲਾਸ ਇਹਨਾਂ ਕਰ ਲਾ, ਕੋਈ ਇਹਨਾਂ ਦੇ ਕੋਲੋਂ ਸਿੱਖਿਆ ਲੈ ਲੈ। ਸੋ ਇਹੋ ਹੀ ਕਾਰਨ ਸੀ ਕਿ ਉਹ ਇੱਕ ਵਿਦਵਾਨ ਸੀ।
ਇੱਕ ਸ੍ਰੀ ਰਾਮਚੰਦਰ ਜੀ ਨੇ ਜਿਹੜਾ ਉਹਨਾਂ ਦੀ ਪਰਿਕਰਮਾ ਕੀਤੀ ਐਨ ਤੇ ਇੱਕ ਲక్ష్ਮਣ ਜੀ ਨੂੰ ਭੇਜਣਾ ਕਿ ਉਹਨਾਂ ਦੇ ਕੋਲੋਂ ਕੁਛ ਨਾ ਕੁਛ ਗਿਆਨ ਲੈ ਲੈ। ਸੋ ਉਹ ਉੱਥੇ ਗਿਆਨ ਲੈਣ ਗਏ ਅਤੇ ਜੋ ਵੀ ਬਚਨ ਉਹਨਾਂ ਨੇ ਦੱਸਿਆ, ਪਹਿਲਾਂ ਸਿਰ ਵਾਲੇ ਪਾਸੇ ਗਏ, ਫਿਰ ਉਹ ਨਹੀਂ ਦਿੱਤਾ। ਫਿਰ ਰਾਮਚੰਦਰ ਜੀ ਨੇ ਦੱਸਿਆ ਕਿ ਪੈਰਾਂ ਵਾਲਿਓਂ ਪਾਸਿਓਂ ਜਾ ਕੇ ਇਹ ਜਦੋਂ ਕਿਸੇ ਕੋਲ ਮੰਗਣਾ ਹੋਵੇ ਮੰਗਿਆ ਜਾਂਦਾ। ਸੋ ਸ੍ਰੀ ਰਾਮਚੰਦਰ ਜੀ ਨੂੰ ਵੀ ਪਤਾ ਸੀ ਕਿ ਇਹ ਇੱਕ ਬੜਾ ਵੱਡਾ ਵਿਦਵਾਨ ਹੈ, ਪਰ ਉਹਨਾਂ ਦੀ ਜਿਹੜੀ ਉਹ ਗਲਤੀ ਦੇ ਕਰਕੇ ਜਿਹੜਾ ਸੀ ਉਸ ਲੜਾਈ ਦੇ ਵਿੱਚ ਉਹਨਾਂ ਨੇ ਜਿਹੜੀ ਕੀਤੀ ਸੀ ਸੀਤਾ ਹਰਨ, ਉਸ ਕਰਕੇ ਉਹਨਾਂ ਨੂੰ ਲੜਨਾ ਪਿਆ, ਨਹੀਂ ਤੇ ਨਾ ਤੇ ਉਹ ਉੱਥੇ ਲੜਾਈ ਲੜਨ ਗਏ ਸੀ ਨਾ ਉਹ ਸੀ। ਸੋ ਇਹ ਸੀ ਕੁਦਰਤੀ ਨਾਲੇ ਗੱਲ ਹੈ ਕਿ ਮੈਂ ਸੰਤ ਸਿੰਘ ਮਸਕੀਨ ਜੀ ਦੀ ਵੀ ਸੁਣ ਰਿਹਾ ਸੀ। ਦੁਨੀਆ ਦਾ ਇਤਿਹਾਸ ਹੈ, ਦੁਨੀਆ ਦਾ ਜਿੱਦਾਂ ਮਰਜ਼ੀ ਦੇਖ ਲਓ, ਕਹਿੰਦੇ ਹਨ ਜੋ ਜੀਤਾ ਵਹੀ ਸਿਕੰਦਰ। ਜਿਹੜਾ ਹਾਰ ਜਾਂਦਾ ਹੈ ਉਹ ਹਮੇਸ਼ਾ ਸ਼ੈਤਾਨ ਬਣ ਜਾਂਦਾ ਹੈ, ਜਿਹੜਾ ਜਿੱਤ ਜਾਂਦਾ ਹੈ ਉਹ ਸਾਰੀ ਦੁਨੀਆ ਉਧਰ ਨੂੰ ਅਤੇ ਹਾਰਨ ਵਾਲੇ ਪਾਸੇ ਨੂੰ ਕੋਈ ਨਹੀਂ ਪੁੱਛਦੀ। ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਕੁਛ ਇੱਕ ਜਿਹੜੀ ਉਹਨਾਂ ਦੀ ਇੱਕ ਪਹਿਲੂ ਦੀ ਇਸ ਦੇ ਵਿੱਚ ਉਪਮਾ ਕੀਤੀ ਗਈ ਹੈ ਕਿ ਬਹੁਤ ਵੱਡਾ ਇੱਕ ਭਗਤ ਸੀ ਜਿਹੜਾ Ravan ਸੀ। ਹਰ ਸਾਲ ਉਸਦੇ ਭਾਵੇਂ ਪੁਤਲੇ ਸਾੜੇ ਜਾਂਦੇ ਹਨ, ਜਿੰਨੇ ਵੀ ਪੁਤਲੇ ਸਾੜਨ ਵਾਲੇ ਹਨ ਸਾਰਾ ਦਿਨ ਪਹਿਲਾਂ ਉਸ ਨੂੰ ਮੱਥਾ ਟੇਕਦੇ ਰਹਿੰਦੇ ਹਨ। ਸਾਰਾ ਦਿਨ ਉਹ ਤਿੰਨੇ ਜਿਹੜੇ ਉਹਨਾਂ ਦੇ ਪੁਤਲੇ ਹੁੰਦੇ ਹਨ, ਉਹਦੇ ਕੁੰਭਕਰਨ ਦਾ, ਮੇਘਨਾਥ ਦਾ ਤੇ Ravan ਦਾ, ਸਾਰਾ ਦਿਨ ਪਹਿਲਾਂ ਉਹਨਾਂ ਨੂੰ ਮੱਥਾ ਟੇਕਦੇ ਤੇ ਸ਼ਾਮ ਨੂੰ ਫਿਰ ਉਸ ਨੂੰ ਅਗਨ ਭੇਟ ਕੀਤਾ ਜਾਂਦਾ ਹੈ। ਸੋ ਇਹ Ravan ਜਿੱਦਾਂ ਦੁਸਹਿਰੇ ਦੀ ਜਦੋਂ ਗੱਲ ਕੀਤੀ ਸੀ ਤਾਂ ਮੈਂ ਕਿਹਾ ਦੂਸਰਾ ਪੱਖ Ravan ਦਾ ਜਿਹੜਾ ਸੀ ਉਹ ਵੀ ਮੈਂ ਜਿਹੜਾ ਥੋੜ੍ਹੀ ਜਿਹੀ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ। ਸੋ ਉਮੀਦ ਹੈ ਕਿ ਜਿਨ੍ਹਾਂ ਨੂੰ ਨਹੀਂ ਸੀ ਪਤਾ ਜ਼ਰੂਰ ਇਹ ਗੱਲ ਦਾ ਪਤਾ ਲੱਗਿਆ ਹੋਵੇਗਾ। ਪਰ ਇਹ ਗੱਲ ਫਿਰ ਤੁਹਾਡੇ ਨਾਲ ਆਪਾਂ ਇਹ ਗੱਲ ਕੀਤੀ ਏ, ਗੱਲ ਕੀਤਿਆਂ ਜਾਂਦੀ ਏ ਦੂਰ, ਇਹ ਗੱਲ ਕਿਸੇ ਨੂੰ ਦੱਸੀ ਨਾ। ਫਿਰ ਅਗਲੇ ਪ੍ਰੋਗਰਾਮ 'ਚ ਮਿਲਾਂਗੇ, ਗੱਲ ਕੀਤਿਆਂ ਦੂਰ ਜਾਂਦੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।